ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਕੋਠੇ ਥਾਂਦੇ ਤੇ ਭੁੱਚੋ ਮੰਡੀ ਤੋਂ ਦੋ ਕਿਲੋਮੀਟਰ ਦੱਸਦਾ ਬਾਈ, ਤੇ ਜ਼ਿਲ੍ਹਾ ਬਠਿੰਡੇ ਹੀ ਪੈ ਜਾਂਦਾ। ਤੇ ਬਹੁਤ ਵਧੀਆ ਥਣ ਲੇਵੇ ਦੀ ਸਾਫ਼ ਤੇ ਵਾਡੀ ਵੇੜ ਦੀ ਚੰਗੀ ਬਾਈ ਜੀ। ਤੀਜੇ ਸੂਏ ਸੂਣ ਵਾਲੀ ਮੱਝ ਦਿਖਾਉਣੇ ਆ ਤੁਹਾਨੂੰ, ਚੰਗੇ ਦੁੱਧ ਵਾਲੀ, ਬਹੁਤ ਵਧੀਆ। ਤੋਰ ਦੇ ਬਾਈ, ਦਵਾ ਦਵਾ ਦੇ ਕਿਹੜਾ ਕਾਇ ਦਵਾ ਦੇ, ਚੈੱਕ ਕਰ ਲਓ ਤਸੱਲੀ ਨਾਲ, ਉੱਥੇ ਹੀ ਲੈ ਜਾਓ। ਉਹ ਵੱਡੇ ਆਰਡਰ ਦੀ ਮਾਲਕ ਆ ਬਾਈ ਜੀ, ਬਹੁਤ ਵਧੀਆ। ਬੰਦੇ ਇੱਥੇ ਬੰਦੇ ਕੋਈ ਥਣ ਲੇਵੇ ਦੀ ਸਾਫ਼ ਆ ਬਿਲਕੁਲ। ਪੂਸ ਪੜੀ ਮਾੜੀ ਆ, ਥਣਾਂ ਦੀ ਵਿੱਥੀ ਵੁੱਥੀ ਠੀਕ ਆ ਬਾਈ ਜੀ, ਲਾਉਂਦੀ ਆਉਂਦੀ ਆ ਤੇ ਦਿਨ ਇੱਕ ਦੋ ਹੀ ਲਊ। ਤੀਜੇ ਸੂਏ ਸੂਣ ਵਾਲੀ ਮੱਝ ਆ। ਤੇ ਬਾਕੀ ਜਾਣਕਾਰੀ ਆਪਾਂ ਭਰਾ ਤੋਂ ਲੈ ਲੈਂਦੇ ਆ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਆ ਬਾਈ, ਵਧੀਆ ਜੀ।
ਐਸਾ ਕੋਠੇ ਥਾਂਦੇ ਪੈ ਜਾਂਦੇ ਆਪਣੇ ਇਹ,
ਹਾਂ, ਕੋਠੇ ਥਾਂਦੇ ਪੁੱਚੋ ਮੰਡੀ ਤੋਂ ਦੋ ਕਿਲੋਮੀਟਰ ਦੂਰ ਆ, ਚੱਕ ਵਕਤ ਤੋਂ ਕਿਲੋਮੀਟਰ ਹੈ ਜੀ।
ਜ਼ਿਲ੍ਹਾ ਬਠਿੰਡਾ ਪੈ ਜਾਂਦਾ।
ਜ਼ਿਲ੍ਹਾ ਬਠਿੰਡਾ ਜੀ। ਹਾਂ,
ਕਿਹੜੇ ਸੂਏ ਸੂਣਾ ਮੱਝ ਨੇ ਆਪਣੀ ਨੇ?
ਇਹ ਮੱਝ ਨੇ ਆਪਣੇ ਤੀਜੇ ਸੂਏ ਸੂਣਾ ਜੀ।
ਤੇ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ?
ਇਹਨੇ ਬਾਈ ਆਪਣੇ ਕੋਲੇ ਪੂਰਾ ਤੇਰਾਂ ਕਿਲੋ ਦਿੱਤਾ ਜੀ।
ਅੱਛਾ, ਤੇ ਮੰਨ ਲਾ ਆਪਣਾ ਘਰ ਦਾ ਕੰਮ ਹੀ ਹੈ, ਵਪਾਰ ਦਾ ਤਾਂ ਨੇ?
ਘਰ ਹਾਂ ਜੀ, ਸਾਰੀਆਂ ਮੱਝਾਂ ਆਪਣੇ ਦੁੱਧ ਤੇ ਲਾਈਆਂ, ਘਰ ਦਾ ਘਰ ਦੀ ਮੱਝ ਹੈ ਜੀ।
ਅੱਛਾ, ਤੇ ਵੀ ਜੇ ਕਿਸੇ ਭਰਾ ਨੇ ਲਿਜਾਣੀ ਹੈ ਵੀ ਘਰੇ ਰੱਖਣ ਨੂੰ ਬਹੁਤ ਵਧੀਆ।
ਹਾਂ, ਬਹੁਤ ਪੂਰੀ ਠੰਡੀ ਸੀਲ ਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਅੱਛਾ, ਤੇ ਕੀ ਰੇਟ ਕਰਤਾ ਇਹਦਾ ਫਿਰ?
ਰੇਟ ਬਾਈ ਇਹਦਾ ਲੈਣ ਦੇਣ ਇੱਕ ਲੱਖ ਪੰਦਰਾਂ ਹਜ਼ਾਰ ਹੈ ਜੀ।
ਤੇ ਨੰਬਰ ਬੋਲ ਫਿਰ,
ਅਠੱਤਰ ਅੱਠ ਚੁਰਾਸੀ ਪੈਂਹਠ ਤਿੰਨ ਚੁਰਾਨਵੇਂ ਜੀ।
ਇੱਕ ਵਾਰੀ ਹੋਰ ਬੋਲ।
ਅਠੱਤਰ ਅੱਠ ਚੁਰਾਸੀ ਪੈਂਹਠ ਤਿੰਨ ਚੁਰਾਨਵੇਂ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ ਜੀ, ਜਾਣਕਾਰੀ ਦੇਤੀ। ਬਾਕੀ ਫੋਨ ਲਾ ਕੇ ਤੁਸੀਂ ਗੱਲਬਾਤ ਬਾਈ ਨਾਲ ਕਰ ਸਕਦੇ ਹੋ। ਮੱਝ ਦੁੱਧ ਵਾਲੀ ਆ, ਆਪਣੀ ਤਸੱਲੀ ਕਰਕੇ ਘਰੇ ਆ ਕੇ ਬਾਈ ਜੀ ਤੁਸੀਂ ਲਿਜਾ ਸਕਦੇ ਹੋ। ਕੋਠੇ ਥਾਂਦੇ ਪੈ ਜਾਂਦੇ ਆ, ਭੁੱਚੋ ਮੰਡੀ ਤੋਂ ਦੋ ਕਿਲੋਮੀਟਰ ਤੇ ਆ, ਜ਼ਿਲ੍ਹਾ ਬਠਿੰਡੇ ਹੀ ਪੈਂਦਾ। ਵਾਡੀ ਬੈੱਡ ਦੀ ਚੰਗੀ ਲੱਗਦੀ ਹੈ ਮੱਝ। ਬਾਕੀ ਫੇਰ ਤਸੱਲੀ ਤੁਸੀਂ ਆ ਕੇ ਆਪਣੀ ਕੋਲੇ ਕਰ ਸਕਦੇ ਹੋ ਬਾਈ ਜੀ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਆ, ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਨਿੱਤ ਨਵੀਆਂ ਵੀਡੀਓ ਦੇਖਣ ਲਈ, ਮੰਡੀਆਂ ਦਾ ਮੰਦਾ ਚੰਗਾ ਹਾਲ ਚਾਲ ਵੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ।
ਇੱਕ ਤਰੀਕ ਨੂੰ ਮੰਡੀ ਰਾਮਪੁਰਾ, ਗਿਆਰਾਂ ਨੂੰ ਧਨੌਲਾ ਤੇ ਵੀਹ ਦੇ ਮੋੜਾਂ ਤੇ ਆਪਾਂ ਲਾਈਵ ਹੁੰਨੇ ਹੁੰਨੇ ਆ ਤਕਰੀਬਨ ਸਾਢੇ ਅੱਠ ਵਜੇ। ਹਰ ਵੇਲੇ ਚੌਵੀ ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਹੈ Bega Sidhu Farm. ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਲੈ ਜਾ ਉੱਥੇ ਜਾਣੀਆਂ ਦਾ। ਇੱਕ ਵਾਰੀ ਤੁਹਾਨੂੰ ਤੋਰ ਕੇ ਹੋਰ ਦਿਖਾ ਦਿੰਨੇ ਆ। ਚੰਗੀ ਦੁੱਧ ਵਾਲੀ ਮੱਝ ਆ। ਬਹੁਤ ਭਰਾਵਾਂ ਦੇ ਫੋਨ ਆਉਂਦੇ ਸੀ ਤੇ ਆਪਦੀ ਚੈੱਕ ਕਰਕੇ ਤਸੱਲੀ ਨਾਲ ਲੈ ਜਿਓ। ਲੇਵਾ ਲੂਵਾ ਆਰਡਰ ਉਡਰ ਬਹੁਤ ਵਧੀਆ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।